ਆਪਣੀ ਗਾਇਕੀ ਦੇ ਨਾਲ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਨ ਵਾਲੇ Rajvir Jawanda ਦਾ ਕੱਲ ਹਿਮਾਚਲ ਦੇ ਵਿੱਚ ਭਿਆਨਕ ਐਕਸੀਡੈਂਟ ਹੋ ਗਿਆ ਸੀ। ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਤੇ ਉਹਨਾਂ ਦਾ ਹਾਦਸਾ ਜਿਹੜਾ ਹੋ ਗਿਆ, ਉੱਥੇ ਐਕਸੀਡੈਂਟ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਨੇੜਲੇ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਜਿੱਥੋਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਤਾਂ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਨੇ। ਕੱਲ ਉਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਸੀ, ਪਰ ਅੱਜ ਜਿਹੜਾ ਦੱਸਿਆ ਜਾ ਰਿਹਾ ਕਿ ਹਾਲਾਤ ਠੀਕ ਨੇ। ਤਾਂ ਪਿੰਡ ਪੋਨੇ ਦੇ ਵਿੱਚ ਉਹਨਾਂ ਦੇ ਘਰ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਉਹੀ ਘਰ ਹੈ ਜਿੱਥੇ ਰਾਜਵੀਰ ਜਵੰਦੇ ਨੇ ਜਨਮ ਲਿਆ ਤੇ ਇੱਥੋਂ ਦੀ ਪੜ੍ਹ ਲਿਖ ਕੇ, ਪੜ੍ਹਾਈ ਕਰਕੇ, ਖੇਡ ਕੂਦ ਕੇ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ। ਤੁਹਾਨੂੰ ਦੱਸ ਦਈਏ ਕਿ ਇੱਥੇ ਦੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦੇ ਦੇ ਪਿਤਾ ਜੀ ਪੁਲਿਸ ਦੇ ਵਿੱਚ ਨੌਕਰੀ ਕਰਦੇ ਸੀ, ਜਿਸ ਤੋਂ ਬਾਅਦ ਰਾਜਵੀਰ ਜਵੰਦੇ ਨੇ ਵੀ ਪੁਲਿਸ ਦੇ ਵਿੱਚ ਚਾਰ ਤੋਂ ਪੰਜ ਸਾਲ ਨੌਕਰੀ ਕੀਤੀ ਤੇ ਉਸ ਤੋਂ ਬਾਅਦ ਗਾਇਕੀ ਦਾ ਸਫ਼ਰ ਜਿਹੜਾ ਸ਼ੁਰੂ ਹੋ ਗਿਆ। ਤਾਂ ਪਿੰਡ ਦੇ ਵਿੱਚ ਵੀ ਲੋਕਾਂ ਨੂੰ ਜਦੋਂ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਲੋਕ ਜਿਹੜੇ ਨੇ ਉਹ ਡਰ ਗਏ, ਘਬਰਾ ਗਏ ਕਿ Rajvir Jawanda ਜਿਹੜਾ ਉਸ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਹੈ। ਤਾਂ ਕਾਫੀ ਪਿੰਡ ਦੇ ਲੋਕਾਂ ਨੇ ਕੱਲ ਰੋਟੀ ਤੱਕ ਨਹੀਂ ਖਾਧੀ। ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੰਸਰਾਜ ਸਿੰਘ ਖਾਲਸਾ ਜੀ।
ਇਸੇ ਪਿੰਡ ਦੇ ਹੋ?
ਇਸੇ ਪਿੰਡ ਦੇ ਹਾਂ ਜੀ।
ਰਾਜਵੀਰ ਜਵੰਦੇ ਬਾਰੇ ਪਤਾ ਲੱਗਿਆ ਤੁਹਾਨੂੰ?
ਹਾਂਜੀ, ਸਾਨੂੰ ਬਹੁਤ ਦੁੱਖ ਹੋਇਆ ਜੀ ਉਸ ਦਾ ਐਕਸੀਡੈਂਟ ਜਦੋਂ ਆਵਾਜ਼ ਸੁਣੀ ਤੇ ਸਾਡੇ ਨਗਰ ਦੇ ਵਿੱਚ ਅਰਦਾਸ ਕਰਾਈ, ਬੇਨਤੀ ਕਰਾਈ ਸਾਰੇ ਨਗਰ ਨੇ ਉਹਦੇ ਬਾਰੇ ਵੀ ਬਹੁਤ ਇਲਾਜ ਹੋ ਕੇ ਘਰੇ ਆ ਜਾਵੇ ਜੀ। ਰਾਜ ਬਹੁਤ ਵਧੀਆ ਸੀ।
ਤਾਂ ਕਿੱਦਾਂ ਦਾ ਸੁਭਾਅ, ਕਿੱਦਾਂ ਦਾ ਉਹਦਾ, ਕਿ- ਕਿੰਨਾ ਚਿਰ ਇੱਥੇ ਰਿਹਾ? ਤੁਹਾਡੇ ਨਾਲ ਵੀ ਮੁਲਾਕਾਤ ਹੁੰਦੀ ਰਹੀ?
ਇਹ ਦੋ ਹਜ਼ਾਰ ਸਤਾਰਾਂ ਤੋਂ ਜੀ ਇਹ ਕਲਾਕਾਰੀ ਕਰਨ ਲੱਗਾ ਸੀਗਾ ਜੀ, ਗਾਉਣ ਦੋ ਹਜ਼ਾਰ ਸਤਾਰਾਂ ਤੋਂ ਲੱਗਾ ਸੀਗਾ ਜੀ।
ਜੀ।
ਬਹੁਤ ਵਧੀਆ ਸੀਗਾ ਜੀ। ਸਾਡਾ ਪਿੰਡ ਦੂਰ ਤੱਕ ਜਾਣ ਪਛਾਣ ਨਹੀਂ ਸੀਗੀ। ਇਸ ਬੰਦੇ ਨੇ, ਰਾਜਵੀਰ ਜਵੰਦੇ ਨੇ ਸਾਡੇ ਪਿੰਡ ਨੂੰ ਬਹੁਤ ਦੂਰ ਤੱਕ ਮਸ਼ਹੂਰ ਕਰ ਦਿੱਤਾ। ਜਿੱਥੇ ਵੀ ਨਾਂ ਉੱਠਦਾ, Rajvir Jawanda, ਪਿੰਡ ਪੋਨਾ।
ਤਾਂ ਕਿਵੇਂ ਸ਼ੁਰੂਆਤ ਕਿਵੇਂ ਹੋਈ ਗਾਇਕੀ ਦੇ ਸਫ਼ਰ ਦੀ? ਤੁਹਾਡੇ ਨਾਲ ਮੁਲਾਕਾਤ ਹੁੰਦੀ ਸੀ, ਗੱਲਬਾਤ ਕਰਦੇ ਸੀ, ਤਾਂ ਕਿਵੇਂ ਸ਼ੁਰੂ ਤੋਂ ਹੀ ਗਾਉਣ ਦਾ ਸ਼ੌਂਕ ਰੱਖਦਾ ਹੁੰਦਾ ਸੀ?
ਪਹਿਲਾਂ ਤਾਂ ਜੀ ਇਹ ਸ਼ੁਰੂ ਤੋਂ ਥੋੜ੍ਹਾ ਥੋੜ੍ਹਾ ਉੱਦਾਂ ਹੀ ਸ਼ੌਂਕ ਰੱਖਦਾ ਹੁੰਦਾ ਸੀਗਾ। ਮਗਰੋਂ ਫਿਰ ਇਹ ਪੁਲਿਸ 'ਚ ਹੋਇਆ ਸੀਗਾ ਜੀ।
ਜੀ।
ਪੁਲਿਸ ਦੇ ਵਿੱਚੋਂ ਉੱਥੋਂ ਹੋ ਕੇ ਫਿਰ ਇਹ ਇੱਧਰ ਇਸ ਪਾਸੇ ਆ ਗਿਆ ਜੀ ਲਾਈਨ 'ਚ।
ਜੀ ਜੀ।
ਪਹਿਲਾਂ ਪੁਲਿਸ ਮੁਲਾਜ਼ਮ ਸੀਗਾ ਜੀ ਇਹ।
ਜੀ।
ਹਾਂਜੀ।
ਤਾਂ ਤੁਹਾਡੇ ਹੱਥਾਂ ਦੇ ਵਿੱਚ ਖੇਡਿਆ ਇਹ?
ਹਾਂਜੀ, ਸਾਡੇ ਹੱਥਾਂ ਦੇ ਵਿੱਚ। ਬਹੁਤ ਵਧੀਆ ਬੰਦਾ ਸੀਗਾ ਜੀ। ਸਾਡੇ ਪਿੰਡ ਨੂੰ ਤਾਂ ਬਹੁਤ ਜ਼ਿਆਦਾ ਹੀ ਪਿਆਰਾ ਸੀਗਾ ਜੀ। ਹੁਣ ਵੀ ਇਹ ਸਾਡੇ ਨਗਰ ਵਿੱਚ ਆਵੇ, ਬਹੁਤ ਵਧੀਆ ਤ- ਤੰਦਰੁਸਤ ਹੋ ਕੇ ਘਰੇ ਆ ਜਾਵੇ, ਬਹੁਤ ਖੁਸ਼ੀ ਹੋਊਗੀ ਸਾਨੂੰ। ਓਨਾ ਚਿਰ ਸਾਨੂੰ ਰੋਟੀ ਨਹੀਂ ਚੰਗੀ ਲੱਗਦੀ ਜਿੰਨਾ ਚਿਰ ਇਹ ਸਾਡੇ ਨਗਰ 'ਚ ਨਹੀਂ ਆਉਂਦਾ ਜੀ।
ਤਾਂ ਮਨ ਭਾਵੁਕ ਕਿਉਂ ਹੈ ਤੁਹਾਡਾ?
ਸਾਡਾ ਜੀ ਅਸੀਂ ਸਾਨੂੰ ਸੁਣ ਕੇ ਹੈਰਾਨ ਹੋਇਆ ਪਿਆ ਵਾ ਵੀ ਖਬਰਾਂ ਕਿੰਨੀ ਕੁ ਮਨ ਦੇ ਵਿੱਚ ਸੱਟ ਆ, ਕਿੰਨੀ ਕੁ ਸਾਨੂੰ ਪਤਾ ਵੀ ਨਹੀਂ ਹੈ, ਕੋਲੇ ਅਸੀਂ ਜਾ ਨਹੀਂ ਸਕੇ।
ਤਾਂ ਮਨ ਤਾਂ ਇਹੀ ਕਹਿੰਦਾ ਹੋਊਗਾ ਵੀ ਕਿਤੇ ਰਾਜਵੀਰ ਦੇ ਕੋਲ ਹੁੰਦੇ ਤਾਂ ਦੇਖਦੇ ਉਹਦੀ ਹਾਲਤ ਕੀ ਹੈ।
ਹਾਂਜੀ ਹਾਂ, ਸਾਡਾ ਮਨ ਇਹੀ ਕਹਿੰਦਾ ਜੀ ਵੀ ਜੇ ਕੋਲੇ ਹੁੰਦੇ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੇ ਉਹਦੇ ਹਾਲਤ, ਸਾਡੇ ਮੁੰਡੇ ਦੀ ਕੀ ਹਾਲਤ ਆ ਜੀ ਰਾਜਵੀਰ ਜਵੰਦੇ।
ਤਾਂ ਗੱਲਬਾਤ ਹੋਈ ਜਿਹੜੇ ਪਿੰਡ ਦੇ ਲੋਕ ਉੱਥੇ ਪਹੁੰਚੇ ਹੋਏ ਨੇ, ਹਸਪਤਾਲ ਦੇ ਵਿੱਚ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਕੀ ਹਾਲਾਤ ਨੇ ਹੁਣ?
ਸਾਡੇ ਪਿੰਡ ਦੇ ਸਰਪੰਚ ਸਾਹਿਬ ਗਏ ਹੋਏ ਆ ਜੀ ਕੱਲ੍ਹ ਦੇ, ਹੁਣ ਮੈਂ ਇਹਦਾ ਮੁੜਿਆ ਹੀ ਹੋਣਾ ਜੀ।
ਹੂੰ ਜੀ
ਬਾਕੀ ਮੋਬਾਇਲ ਦੇ ਵਿੱਚ ਵੀ ਦੇਖਦਾ ਜੀ, ਸਾਰੇ ਉਹਦੀ ਤੰਦਰੁਸਤੀ ਲਈ ਅਰਦਾਸ ਕਰਦੇ ਆ ਜੀ।
ਜੀ। ਸੋ ਹੋਰ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਟਾ ਜੀ, ਮੈਂ ਪੂਨੇ ਪਿੰਡ ਪਿੰਡ ਆ ਮੇਰਾ ਆਪਦਾ, ਇੱਥੇ ਹੀ ਆ ਜੀ।
ਤੇ ਰਾਜਵੀਰ ਜਵੰਦੇ ਨਾਲ ਕਿੰਨੇ ਸਮੇਂ ਤੋਂ ਤੁਹਾਡਾ ਨਾਤਾ ਸੀਗਾ?
ਬਚਪਨ ਤੋਂ ਹੀ ਬੜਾ ਪਿਆਰ ਆ ਉਹਦੇ ਨਾਲ ਸਾਡਾ, ਕਿਉਂਕਿ ਸਾ ਮੈਨੂੰ ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਸੀਗਾ।
ਜੀ।
ਦੋ ਹਜ਼ਾਰ ਬਾਰਾਂ ਤੋਂ ਗਾਉਂਦਾ, ਫਿਰ ਹੌਲੀ ਹੌਲੀ ਚੌਦਾਂ 'ਚ ਉਹਦਾ ਨਾਂ ਚੱਲ ਪਿਆ, ਪੂਰਾ ਵਧੀਆ ਗਾਉਂਦਾ ਸੀਗਾ।
ਹੂੰ
ਕੀ ਗੱਲ ਹੈ ਕਿ ਇੰਨਾ ਕੁ ਅਫਸੋਸ ਹੋਈ ਜਾਂਦਾ ਕਿ ਕੁਛ ਮਨ ਹੀ ਨਹੀਂ ਕਰਦਾ ਕੋਈ ਕੁਛ ਕਰਨ ਨੂੰ, ਸਾਰਾ ਸਾਰੀ ਦਿਹਾੜੀ ਦਿਮਾਗ ਹੀ ਉੱਧਰ ਲੱਗਿਆ ਪਿਆ ਬੰਦੇ 'ਤੇ।
ਹੂੰ
ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਵਿਚਾਰਾ ਆਪਦੇ ਘਰੇ ਆਵੇ, ਆਪਦੇ ਜਵਾਕਾਂ 'ਚ ਆਵੇ। ਮਤਲਬ ਕਿ ਪੂਰਾ ਪੰਜਾਬ ਹੀ, ਪੰਜਾਬ ਕੀ ਪੂਰਾ ਕੈਨੇਡਾ, ਅਮਰੀਕਾ ਸਾਰਾ ਅਰਦਾਸਾਂ 'ਚ ਆ ਉਹਦੀਆਂ 'ਚ।
ਹੂੰ
ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਬੰਦਾ ਵਿਚਾਰਾ ਬਸ ਕੀ ਗੱਲ ਹੈ ਕਿ ਰੋ ਨਹੀਂ ਸਕਦੇ, ਬਸ ਅੰਦਰੋਂ ਰੋਣਾ ਨਿਕਲ ਰਿਹਾ ਕਿ ਸਾਡੇ ਪਿੰਡ ਦਾ ਨਾਮ ਸੀਗਾ, ਉਹਦੇ ਕਰਕੇ ਪੂਰੇ ਪੂਰੇ ਵਰਲਡ 'ਚ ਹੀ ਉਹਦੇ ਨਾਮ ਚੱਲ ਰਿਹਾ ਸੀਗਾ।
ਜਿਹਨੇ ਪਿੰਡ ਪੋਨੇ ਨੂੰ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਕਰਤਾ।
ਪੂਰੇ ਵਰਲਡ 'ਚ ਪੂਰੇ ਮਸ਼ਹੂਰ ਕਰਤਾ ਜੀ। ਬਸ ਇੱਕ ਕਹਿ ਨਹੀਂ ਸਕਦੇ, ਬਸ ਪਰਮਾਤਮਾ ਅੱਗੇ ਅਰਦਾਸ ਆ ਕਿ ਉਹ ਵਿਚਾਰਾ ਆਪਣੇ ਘਰੇ ਆਵੇ। ਕੀ ਕਰੀਏ ਜੀ ਹੁਣ।
ਤਾਂ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ?
ਸਾਨੂੰ ਇਹ ਜੀ ਮਤਲਬ ਕਿ ਇੱਕ ਕੁ ਵਜੇ ਪਤਾ ਲੱਗ ਗਿਆ ਸੀਗਾ।
ਹੂੰ
ਥੋੜ੍ਹਾ ਥੋੜ੍ਹਾ ਜਦੋਂ ਪਤਾ ਲੱਗਣ ਲੱਗ ਗਿਆ ਫਿਰ ਜ਼ਿਆਦਾ ਯੂਟਿਊਬ 'ਤੇ ਤਾਂ ਵੈਸੇ ਹੀ ਫਿਰ ਚੱਲ ਪਿਆ ਸਾਰੇ ਕਿਤੇ।
ਹੂੰ ਹੂੰ
ਫਿਰ ਪਿੰਡ ਦੇ ਵਿੱਚ ਅਰਦਾਸ ਕਰਾਈ ਉਹਦੇ ਵਿਚਾਰੇ ਵਾਸਤੇ ਵੀ ਪ੍ਰਮਾਤਮਾ ਉਹਦੀ ਤੰਦਰੁਸਤੀ ਬਖਸ਼ੇ ਉਹਨੂੰ ਵਿਚਾਰੇ ਨੂੰ।
ਹੂੰ
ਬਹੁਤ ਵਧੀਆ ਇਨਸਾਨ ਸੀਗਾ ਹਰ ਪੱਖੋਂ, ਮਤਲਬ ਕਿ ਸਿਹਤ ਪੱਖੋਂ ਵੀ, ਬਿਊਟੀਫੁਲ ਸਮਾਰਟਨੈਸ ਪੱਖੋਂ ਵੀ, ਸਿੰਗਰ ਵਾਈਜ਼ ਵੀ, ਕਿ ਇੱਕ ਨੰਬਰ ਸੀਗਾ, ਨੰਬਰ ਵਨ 'ਤੇ ਸੀਗਾ ਇਸ ਟਾਈਮ 'ਤੇ ਉਹਦਾ।
ਹੂੰ ਹੂੰ ਤਾਂ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਹੋਈ ਤੁਹਾਡੀ ਵੀ ਕਿਵੇਂ ਮਤਲਬ ਹਾਦਸਾ ਹੋਇਆ, ਇਕੱਲੇ ਸੀ ਜਾਂ ਨਾਲ ਕੋਈ ਸੀ?
ਪਰਿਵਾਰਕ ਮੈਂਬਰ ਜਿਵੇਂ ਉਹਨਾਂ ਦੇ ਇੱਧਰ ਚਾਚੇ, ਉਹਨਾਂ ਦੇ ਚਾਚਾ ਜੀ ਉੱਧਰਲੇ ਪਾਸੇ ਰਹਿੰਦੇ ਆ, ਇੱਕ ਚਾਚਾ ਇੱਧਰ ਰਹਿੰਦਾ, ਆਪ ਤਾਂ ਉਹ ਮੋਹਾਲੀ ਆ, ਉੱਥੇ ਆ।
ਹੂੰ ਹੂੰ
ਬਸ ਮਤਲਬ ਕਿ ਸਾਰੇ ਇੱਥੇ ਪਿੰਡ ਹੀ ਉਹਦਾ ਪਰਿਵਾਰ ਹੀ ਆ ਸਾਰਾ ਇੱਕ ਪਿੰਡ ਉਹਦਾ।
ਹੂੰ ਹੂੰ
ਹਰੇਕ ਬੰਦੇ ਨੂੰ ਦੁੱਖ ਆ ਵੀ ਇੱਦਾਂ ਦਾ ਕੋਈ ਹੈ ਨਹੀਂ ਗਾ ਵੀ ਕੋਈ, ਸਾਰਾ ਪਰਿਵਾਰ ਹੀ ਪਿੰਡ ਹੀ ਮਤਲਬ ਕਿ ਉਹਦੀ ਸਿਹਤ ਲਈ ਬਸ ਅਰਦਾਸਾਂ ਕਰ ਰਿਹਾ ਵਾ।
ਹੂੰ ਤਾਂ ਬਾਕੀ ਪਰਿਵਾਰਕ ਮੈਂਬਰਾਂ ਦਾ ਕਿਵੇਂ ਦਾ ਸੁਭਾਅ ਸੀ? ਜਿਵੇਂ ਫਾਦਰ ਸਾਹਿਬ ਉਹਨਾਂ ਦੇ ਪੁਲਿਸ ਦੇ ਵਿੱਚ ਸੀ, ਮਾਤਾ ਜੀ ਸਰ ਸਰਪੰਚ ਵੀ ਰਹੇ ਨੇ।
ਬਹੁਤ ਉਹਨਾਂ ਦੇ ਫਾਦਰ ਸਾਹਿਬ ਬਹੁਤ ਵਧੀਆ ਸੀ ਪੁਲਿਸ ਦੇ ਵਿੱਚ। ਉਹਨਾਂ ਦੇ ਮਾਤਾ ਜੀ ਸਰਪੰਚ ਸੀਗੇ, ਬਹੁਤ ਵਧੀਆ ਰਹੇ ਆ। ਉਹਨਾਂ ਦਾ ਫਾਦਰ ਸਾਹਿਬ ਪੁਲਿਸ 'ਚ ਸੀਗੇ, ਆਪ ਵੀ ਪੁਲਿਸ ਦੇ ਵਿੱਚ ਰਿਹਾ, ਚਾਰ ਪੰਜ ਸਾਲ ਸਰਵਿਸ ਕੀਤੀ ਆ।
ਹੂੰ
ਟਰੈਕਿੰਗ ਦਾ ਬੜਾ ਸ਼ੌਂਕ ਸੀ ਉਹਨੂੰ ਬਹੁਤ ਟਾਈਮ ਤੋਂ। ਉਹਦੇ ਨਾਲ ਮੁੰਡਾ ਇੱਕ ਜਗਰਾਉਂ ਦਾ ਸੀਗਾ ਰਾਜਵੀਰ ਢਿੱਲੋਂ, ਉਹ ਹੁੰਦਾ ਸੀਗਾ, ਇਹ ਹੁੰਦੇ ਸੀਗੇ, ਮਤਲਬ ਕਿ ਕਿਉਂਕਿ ਸਾਡਾ ਗਰੁੱਪ ਹੀ ਸੀਗਾ ਇਕੱਠੇ ਹੀ ਸੀ, ਭੰਗੜਾ ਭੁੰਗੜਾ ਵੀ ਇਕੱਠੇ।
ਹੂੰ
ਇੱਕ ਉਸਤਾਦ ਸੀਗਾ ਸਾਡਾ ਮਨਦੀਪ ਜਗਰਾਉਂ ਤੋਂ, ਉਹਦੇ ਕੋਲੋਂ ਅਸੀਂ ਸਿੱਖਦੇ ਰਹੇ ਹਾਂ।
ਹੂੰ
ਮੇਰੇ ਨਾਲ ਸਾਡਾ ਤਾਂ ਕਲੋਜ਼ਪਣਾ ਬਹੁਤ ਸੀਗਾ। ਜਦੋਂ ਵੀ ਕਦੇ ਰਾਹ 'ਚ ਮਿਲਣਾ, ਨਾਲੇ ਇੰਨੀ ਵੱਡੀ ਅਹੁਦੇ 'ਤੇ ਚਲੇ ਗਿਆ ਸੀ, ਹੱਥ ਖੜ੍ਹਾ ਕਰਨਾ, ਹੱਥ ਖੜ੍ਹਾ ਕਰਕੇ ਜਾਂਦਾ ਹੁੰਦਾ ਸੀਗਾ।
ਨਹੀਂ, ਅੱਛਾ, ਜਦੋਂ ਪ੍ਰਸਿੱਧੀ ਮਿਲੀ ਉਸ ਤੋਂ ਬਾਅਦ ਵੀ ਜਦੋਂ ਹੁਣ ਮੋਹਾਲੀ ਸ਼ਿਫਟ ਹੋ ਗਏ ਤਾਂ ਵੀ ਪਿੰਡ ਦੇ ਵਿੱਚ ਆਉਂਦੇ ਹੁੰਦੇ?
ਮੰਨਦੇ। ਹਾਂਜੀ ਹਾਂਜੀ ਹਾਂਜੀ। ਪਿੰਡ 'ਚ ਆਉਂਦਾ ਜਾਂਦਾ ਸੀ ਜੀ, ਆਉਂਦਾ ਜਾਂਦਾ ਹੁੰਦਾ ਸੀਗਾ। ਕਈ ਵਾਰੀ ਤਾਂ ਐਕਟਿਵਾ ਲੈ ਕੇ ਗੇੜਾ ਦੇਈ ਜਾਂਦਾ ਹੁੰਦਾ ਸੀਗਾ। ਮਨ 'ਚ ਮਨ 'ਚ ਤਾਂ ਹੈ ਹੀ ਨਹੀਂ ਸੀਗਾ ਵੀ ਐਡਾ ਸਟਾਰ ਹੋਣ ਦੇ ਬਾਅਦ ਵੀ ਬੰਦੇ ਨੂੰ ਹੰਕਾਰ ਹੋਵੇ।
ਹੂੰ। ਤਾਂ ਕਦੀ ਮਹਿਸੂਸ ਕਦੀ ਮਹਿਸੂਸ ਹੋਇਆ ਤੁਹਾਨੂੰ ਵੀ ਹਾਂ ਇਹ ਇੰਨੇ ਵੱਡੇ ਕਲਾਕਾਰ ਬਣ ਚੁੱਕਿਆ ਹੋਇਆ ਵੀ ਰਾਜਵੀਰ ਦੇ ਵਿੱਚ ਹੁਣ ਪਹਿਲਾਂ ਵਰਗਾ
ਮਤਲਬ ਨਹੀਂ ਨਹੀਂ। ਪਿੰਡ ਦੇ ਪਿੰਡ ਦੇ ਲੋਕਾਂ ਲਈ, ਲੋਕਾਂ ਦੇ ਵਿੱਚ ਹੋਊਗਾ, ਬਾਹਰਲਿਆਂ ਵਿੱਚ ਬਹੁਤ ਵੱਡਾ ਕਲਾਕਾਰ, ਪਰ ਪਿੰਡ ਦੇ ਵਿੱਚ ਤਾਂ ਉਹਦਾ ਸਹਿਜ ਮਤਾ ਹੀ ਸੀਗਾ, ਬਹੁਤ ਵਧੀਆ ਸੀਗਾ।
ਕੋਈ ਬਦਲਾਵ ਨਹੀਂ ਦੇਖਣ ਨੂੰ ਮਿਲਿਆ, ਜਿਵੇਂ ਪਹਿਲਾਂ ਸੀ ਉਵੇਂ ਹੀ ਹੁਣ?
ਨਹੀਂ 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 ਨਹੀਂ, ਉਵੇਂ ਹੀ ਉੱਦਾਂ ਹੀ ਸੀਗਾ ਜੀ, ਉੱਦਾਂ ਹੀ। ਉਹਨੇ ਕੈਪਰੀ ਪਾ ਲਈ, ਟੀ ਸ਼ਰਟ ਪਾ ਕੇ ਐਕਟਿਵਾ ਲੈ ਕੇ ਕਿੱਧਰ ਚਲੇ ਜਾ, ਮੋਟਰਸਾਈਕਲ 'ਤੇ ਚ ਆ ਗਿਆ। ਮੈਂ ਪਤਾ ਨਹੀਂ ਹੁੰਦਾ ਸੀਗਾ ਵੀ ਇਹ ਐਡਾ ਪ੍ਰਸਿੱਧ ਸਿੰਗਰ ਆ ਵੀ ਜਿਹੜਾ ਪਿੰਡ 'ਚ ਤਾਂ ਵਿਚਰਦਾ ਸੀਗਾ ਆਮ ਲੋਕਾਂ ਨੂੰ।
ਹੂੰ ਹੂੰ। ਹੁਣ ਵੀ ਇੱਦਾਂ ਹੀ ਗੇੜੇ ਮਾਰਦੇ ਰਹਿੰਦੇ ਨੇ ਪਿੰਡ 'ਚ?
ਇੱਦਾਂ ਇੱਦਾਂ ਹੀ ਇੱਦਾਂ ਹੀ ਜੀ ਗੇੜਾ ਜੀ। ਅਸੀਂ ਤਾਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ, ਵਿਚਾਰਾ ਇੱਕ ਚੜ੍ਹਦੀ ਕਲਾ 'ਚ ਰਹੇ ਵਿਚਾਰਾ, ਆਪਦੀ ਘਰੇ ਆਵੇ।
ਹੂੰ
ਸਾਡੇ ਪਿੰਡ ਤਾਂ ਰੋਜ਼ ਅਰਦਾਸ ਹੁੰਦੀ ਆ ਹੱਥ ਨੂੰ ਸਵੇਰ ਵਿਚਾਰੇ ਦੀ,
ਦੁਪਹਿਰੇ ਹੋਈ।
ਦੁਪਹਿਰੇ ਵੀ ਹੋਈ, ਆਥਣ ਸਵੇਰੇ, ਜਿੱਦਣ ਜਿਵੇਂ ਵੀ ਫੋਨ ਆਉਂਦਾ ਕਰਦਾ ਵਾ, ਜਿਵੇਂ ਵੀ ਕਹਿੰਦੇ ਆ ਭਾਈ ਮੂਲ ਮੰਤਰ ਕਰੋ, ਉਹਦੀ ਪਿੰਡ ਦੇ ਵਿੱਚ ਮੂਲ ਮੰਤਰ ਹੋਣਾ ਸ਼ੁਰੂ ਹੋ ਜਾਂਦਾ ਵਾ।
ਹੂੰ ਹੂੰ। ਤਾਂ ਕਿਵੇਂ ਦੇਖਦੇ ਹੋ ਜਿੰਨੇ ਵੀ ਗਾਇਕ ਨੇ ਉੱਥੇ ਪਹੁੰਚ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ, ਕੰਵਰ ਗਰੇਵਾਲ ਵੀ ਉੱਥੇ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉੱਥੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਨੇ?
ਹਾਂਜੀ ਹਾਂਜੀ। ਕੰਵਰ ਗਰੇਵਾਲ ਜੀ ਹੋ ਗਿਆ। ਹਾਂਜੀ। ਸੁਖਬੀਰ ਬਾਦਲ ਜੀ ਨੇ ਵੀ ਉਹਨਾਂ ਦੇ ਦੁੱਖ ਪ੍ਰਗਟਾਇਆ ਜੀ। ਆਪਣੇ ਕੁਲਵਿੰਦਰ ਬਿੱਲਾ ਜੀ ਆ, ਆਪਣੇ ਮਨਕੀਰਤ ਔਲਖਾ, ਸਾਰੇ ਪਹੁੰਚ ਰਹੇ ਆ ਜੀ, ਕਿਉਂਕਿ ਸਾਰਿਆਂ ਨਾਲ ਉਹਦੀ ਵਧੀਆ ਸਹਿਜ ਮਤੇ ਵਾਲਾ ਸੀਗਾ, ਠੰਡੇ ਸੁਭਾਅ ਦਾ ਸੀਗਾ, ਕਦੇ ਹੈ ਹੀ ਨਹੀਂ ਸੀਗਾ ਉਹਨੂੰ ਵੀ ਗੁੱਸਾ ਤਾਂ ਕਦੇ ਅਸੀਂ ਦੇਖਿਆ ਹੀ ਨਹੀਂ ਸੀਗਾ ਉਹਦਾ।
ਹੂੰ ਹੂੰ
ਬਸ ਪਰਮਾਤਮਾ ਉਹਦੀ ਤੰਦਰੁਸਤੀ ਬਖਸ਼ੇ ਬਸ ਜੀ, ਇਹੀ ਸਾਡੀ ਤਾਂ ਇਹੀ ਅਰਦਾਸ ਆ। ਹੁਣ ਅਸੀਂ ਤਾਂ ਆਪ ਪਿੰਡ ਸੁੰਨਾ ਸੁੰਨਾ ਜਿਹਾ ਲੱਗਦਾ ਵਾ, ਕਿਉਂਕਿ ਥੋੜ੍ਹਾ ਬਹੁਤਾ ਜੇ ਮਾੜੀ ਮੋਟੀ ਸੱਟ ਹੁੰਦੀ, ਚਲੋ ਬੰਦਾ ਹਾਲ ਚਾਲ ਪੁੱਛਦਾ ਰਹਿੰਦਾ ਵੀ ਚਲੋ ਠੀਕ ਆ, ਪਿੰਡ 'ਚ ਬੰਦਾ ਆਪਦਾ ਵੀ ਵਿਚਰਦਾ ਰਹਿੰਦਾ।
ਹੂੰ।
ਪਰ ਹੁਣ ਸੱਟ ਹੀ ਬਹੁਤ ਜ਼ਿਆਦਾ ਆ। ਚਲੋ ਕੋਈ ਨਹੀਂ, ਰੋਜ਼ ਦੀ ਰੋਜ਼ ਇੰਪਰੂਵਮੈਂਟ ਹੋ ਰਹੀ ਆ, ਇੰਪਰੂਵਮੈਂਟ ਹੋਊਗੀ ਉਹਦੀ।
ਤੇ ਰਾਤ ਕੱਟਣੀ ਕਿੰਨੀ ਔਖੀ ਹੋਈ?
ਰਾਤ ਜੀ ਇਹ ਦੇਖ ਲਓ ਜੀ, ਅਸੀਂ ਬਾਰਾਂ ਇੱਕ ਵਜੇ ਤੱਕ ਤਾਂ ਵੈਸੇ ਹੀ YouTube 'ਤੇ ਉਹਦੀ ਖਬਰਾਂ ਹੀ ਦੇਖੀ ਗਏ ਵੀ ਹੁਣ ਵੀ ਠੀਕ ਦਾ ਸੁਨੇਹਾ ਆਊ। ਫਿਰ ਸਵੇਰੇ ਜਦੋਂ ਪਤਾ ਲੱਗਿਆ ਵੀ ਹੁਣ ਸਿਹਤ ਕੁਛ ਠੀਕ ਆ, ਫਿਰ ਥੋੜ੍ਹਾ ਬਹੁਤਾ ਫਿਰ ਮਨ ਨੂੰ ਸ਼ਾਂਤੀ ਜਿਹੀ ਮਿਲੀ ਆ ਜੀ।
ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅਰਥਵਾ।
ਕਿੰਨੇ ਸਮੇਂ ਤੋਂ ਰਾਜਵੀਰ ਦੇ ਨਾਲ ਘੁਲਦੇ ਮਿਲਦੇ ਰਹੇ ਹੋ, ਗੱਲਾਂ ਬਾਤਾਂ ਹੋਈਆਂ?
ਹਾਂਜੀ, ਮੈਂ ਵਧੀਆ ਬੰਦਾ ਸੀਗਾ ਜੀ, ਮੈਂ ਸੌਂਗ ਸੁਣਦਾ ਰਹਿੰਦਾ ਸੀ। ਮੇਰਾ ਪਿੰਡ ਸਿੱਧਵਾਂ ਬੇਟ ਆ ਜੀ।
ਹੂੰ ਹੂੰ।
ਵਧੀਆ, ਚੱਲ ਪ੍ਰਮਾਤਮਾ ਸੁੱਖ ਸ਼ਾਂਤੀ ਬਖਸ਼ੇ, ਵਧੀਆ ਠੀਕ ਕਰੇ, ਕੋਈ ਗੱਲ ਨਹੀਂ। ਅਰਦਾਸ ਆਪਾਂ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਜਲਦੀ ਤੋਂ ਜਲਦੀ ਠੀਕ ਹੋਵੇ।
ਮੁਲਾਕਾਤ ਹੁੰਦੀ ਸੀ ਤੁਹਾਡੀ ਉਹਨਾਂ ਦੇ ਨਾਲ?
ਨਾ ਜੀ, ਵੈਸੇ ਨਾ ਦੇਖਦੇ ਰਹੀਦਾ ਸੀਗਾ ਜੀ, ਮਿਲੇ ਆ ਇੱਕ ਦੋ ਵਾਰੀ, ਵਧੀਆ ਬੰਦਾ ਜੀ।
ਹੂੰ ਹੂੰ।
ਚਲੋ ਪ੍ਰਮਾਤਮਾ ਠੀਕ ਕਰੇ।
ਤੇ ਜਦੋਂ ਫਿਰ ਪਤਾ ਲੱਗਿਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਕਿੰਨਾ ਕੁ ਝਟਕਾ ਲੱਗਿਆ ਮਨ ਨੂੰ?
ਬਹੁਤ ਹੀ ਦੁੱਖ ਲੱਗਿਆ, ਠੀਕ ਹੈ ਨਾ। ਤੁਹਾਨੂੰ ਪਤਾ ਹੁੰਦਾ ਹੀ ਹੈ ਜੀ, ਪ੍ਰਮਾਤਮਾ ਸੁੱਖ ਸ਼ਾਂਤੀ ਬਖਸ਼ੇ ਉਹਨਾਂ ਨੂੰ, ਜਲਦੀ ਤੋਂ ਜਲਦੀ ਠੀਕ ਹੋਣ।
ਹੂੰ।
ਹਾਂਜੀ।
ਤੇ ਬਾਬਾ ਜੀ, ਤੁਸੀਂ ਦੱਸ ਰਹੇ ਸੀ ਕਿਵੇਂ ਹੱਥਾਂ ਦੇ ਵਿੱਚ ਖੇਡਿਆ, ਤਾਂ ਬਚਪਨ ਦੇ ਵਿੱਚ ਕੋਈ ਗੱਲਾਂ ਬਾਤਾਂ ਤੁਹਾਡੇ ਨਾਲ ਕੀਤੀਆਂ ਹੋਣ ਵੀ ਮੈਂ ਬਾਪੂ ਜੀ ਵੱਡੇ ਹੋ ਕੇ ਆਹ ਬਣਨਾ ਚਾਹੁੰਦਾ, ਮੈਨੂੰ ਆਹ ਸੁਪਨਾ?
ਉਹ ਪਹਿਲਾਂ ਤੋਂ ਸ਼ੌਂਕ ਰੱਖਦਾ ਸੀਗਾ ਜੀ ਪੁਲਿਸ ਦਾ ਸੀ, ਉਹਦਾ ਡੈਡੀ ਪੁਲਿਸ ਦੇ ਵਿੱਚ ਸੀਗਾ ਜੀ।
ਹੂੰ ਹੂੰ।
ਉਸ ਤੋਂ ਬਾਅਦ ਫਿਰ ਇਹਨੂੰ ਵੀ ਉਹਨੇ ਉਹਦੇ ਡੈਡੀ ਨੇ ਪੁਲਿਸ 'ਚ ਹੀ ਕਰਾਤਾ ਸੀਗਾ ਜੀ।
ਜੀ ਜੀ।
ਉਸ ਤੋਂ ਬਾਅਦ ਫਿਰ ਇਹਨੂੰ ਸ਼ੌਂਕ ਸੀ ਜਿਹੜਾ ਘਰੇ ਗਾਉਂਦਾ ਸੀਗਾ, ਉਹ ਗਾਉਣ ਦਾ, ਉਹ ਗਾਉਂਦਾ ਗਾਉਂਦਾ ਫਿਰ ਸਟਾਰ ਬਣ ਗਿਆ ਜੀ।
ਹੂੰ ਹੂੰ। ਹੂੰ। ਨਹੀਂ, ਜਿਵੇਂ ਦੇਖਦੇ ਕਲਾਕਾਰ ਪਹਿਲਾਂ ਬਚਪਨ ਦੇ ਵਿੱਚ ਪਿੰਡਾਂ ਦੇ ਵਿੱਚ ਸੱਥ ਤੇ ਬਹਿ ਕੇ ਗਾਉਣਾ, ਯਾਰਾਂ ਦੋਸਤਾਂ ਨਾਲ ਜਿਵੇਂ ਮੋਟਰਸਾਈਕਲ ਤੇ ਜਾਂਦੇ ਪਏ ਉਦੋਂ ਗਾਉਂਦੇ ਜਾਣਾ, ਤਾਂ ਇੱਦਾਂ ਦਾ ਕੁਛ ਦੇਖਣ ਨੂੰ ਮਿਲਿਆ?
ਨਹੀਂ, ਆਪਦੇ ਜਿਵੇਂ ਦੋ ਚਾਰ ਬੰਦੇ ਇੱਥੇ ਤੁਰੇ ਜਾਂਦੇ ਆ ਜਾਂ ਖੜ੍ਹੇ ਆ, ਉੱਥੇ ਬੈਠੇ ਆ, ਉੱਥੇ ਆਪਦੇ ਲਾਉਂਦਾ ਹੁੰਦਾ ਸੀਗਾ ਜੀ ਟਾਈਮ।
ਹੂੰ।
ਇਹ ਵਧੀਆ ਸ਼ੌਂਕ ਪੂਰਾ ਕਰਦਾ ਸੀਗਾ ਜੀ ਅਤੇ ਇਹਨੂੰ ਸ਼ੌਂਕ ਨੇ ਸ਼ੌਂਕ ਨੇ ਇਹਦੀ ਤਰੱਕੀ ਬਖਸ਼ੀ ਹੈ ਜੀ।
ਹੂੰ।
ਇਹਦੀ ਚੜ੍ਹਾਈ ਬਹੁਤ ਪੂਰੀ ਸਾਡੇ ਪਿੰਡ ਦੇ ਵਿੱਚ, ਸਾਡਾ ਪਿੰਡ ਇਹਨੇ ਚ ਤਰੱਕੀ 'ਚ ਕਰਤਾ। ਨਹੀਂ ਸਾਡੇ ਪਿੰਡ ਦੀ ਕੋਈ ਜਾਣ ਪਛਾਣ ਨਹੀਂ ਸੀ ਕਿਸੇ ਪਾਸੇ ਵੀ। ਹੁਣ ਸਾਡਾ ਪਿੰਡ ਪਤਾ ਲੱਗਦਾ ਵੀ ਹੈਗਾ ਪੁੰਨ ਇਹਦੇ ਜ਼ਰੀਏ, Rajvir Jawanda ਜ਼ਰੀਏ ਜੀ।
ਹੂੰ।
ਚੜ੍ਹਦੀ ਕਲਾ ਜੀ, ਇਹਨੂੰ ਤੰਦਰੁਸਤੀ ਦੇਵੇ ਵਾਹਿਗੁਰੂ। ਇਹਨੂੰ ਅਸੀਂ ਸਾਰਾ ਨਗਰ ਕਹਿੰਦੇ ਹਾਂ ਅਰਦਾਸ ਕਰਕੇ ਵੀ ਘਰੇ ਆਵੇ, ਉਵੇਂ ਜਿਵੇਂ ਅੱਗੇ ਸੀ ਉਵੇਂ ਹੋ ਜਾਵੇ।
ਸੋ ਬਿਲਕੁਲ ਸਾਰਾ ਨਗਰ ਅਰਦਾਸ ਕਰ ਰਿਹਾ ਕਿ Rajvir Jawanda ਜਿਹੜਾ ਹੈ ਜਲਦ ਤੋਂ ਜਲਦ ਉਹਨਾਂ ਦੀ ਸਿਹਤ ਜਿਹੜੀ ਹੈ ਠੀਕ ਹੋ ਜਾਵੇ, ਤੰਦਰੁਸਤ ਹੋ ਕੇ ਆਪਣੇ ਘਰ ਪਰਤਣ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਫਿਰ ਤੋਂ ਹੱਸਦੇ ਖੇਡਦੇ ਨਜ਼ਰ ਆਉਣ। ਤਾਂ ਇਹ ਉਹ ਘਰ ਹੈ ਜਿੱਥੇ ਉਹਨਾਂ ਨੇ ਆਪਣਾ ਬਚਪਨ ਬਿਤਾਇਆ। ਸ਼ੁਰੂਆਤ ਜਿਹੜੀ ਹੈ ਪਹਿਲਾਂ ਜ਼ਿੰਦਗੀ ਦੀ ਉਹ ਪੁਲਿਸ ਦੀ ਨੌਕਰੀ ਤੋਂ ਹੋਈ। ਪੁਲਿਸ ਦੇ ਰੋ- ਵਿੱਚ ਜਿਹੜਾ ਚਾਰ ਪੰਜ ਸਾਲ ਉਹਨਾਂ ਨੇ ਨੌਕਰੀ ਕੀਤੀ। ਗਾਇਕੀ ਦਾ ਸ਼ੌਂਕ ਰੱਖਦੇ ਸੀ, ਜਿਸ ਤੋਂ ਬਾਅਦ ਗਾਉਣਾ ਸ਼ੁਰੂ ਕੀਤਾ ਤਾਂ ਗੀਤ ਜਿਹੜੇ ਉਹਨਾਂ ਦੇ ਹਿੱਟ ਹੋਣੇ ਸ਼ੁਰੂ ਹੋਏ, ਜਿਸ ਤੋਂ ਬਾਅਦ ਲੋਕ ਰਾਜਵੀਰ ਜਵੰਦੇ ਨੂੰ ਜਾਣਨਾ ਸ਼ੁਰੂ ਹੋਏ। ਫਿਰ ਪੂਰੇ ਵਿਸ਼ਵ ਭਰ ਦੇ ਵਿੱਚ ਜਿਹੜਾ ਉਹਨਾਂ ਨੇ ਆਪਣੇ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਪੰਜਾਬੀਆਂ ਦੇ ਦਿਲਾਂ ਦੇ ਵਿੱਚ ਵੱਸਦੇ ਨੇ। ਤਾਂ ਜਦੋਂ ਖਬਰ ਜਿਸ ਨੂੰ ਵੀ ਪਤਾ ਲੱਗੀ ਤਾਂ ਹਰ ਇੱਕ ਦੀਆਂ ਅੱਖਾਂ ਜਿਹੜੀਆਂ ਉਹ ਨਮ ਹੋ ਗਈਆਂ। ਵੱਖ-ਵੱਖ ਕਲਾਕਾਰ ਜਿਹੜੇ ਨੇ ਉਹ ਮੋਹਾਲੀ ਦੇ ਵਿੱਚ ਹਸਪੀਟਲ ਦੇ ਵਿੱਚ ਉਹਨਾਂ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ। ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਵੀ ਜਿਹੜਾ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਨੇ। ਤਾਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ, ਬੜੇ ਹੀ ਸਹਿਜ ਸੁਭਾਅ ਦੇ ਲੋਕ ਸੀ। ਤਾਂ ਤੁਸੀਂ ਪਿੰਡ ਦੀ ਤਸਵੀਰ ਦੇਖ ਸਕਦੇ ਹੋ, ਉਹਨਾਂ ਦੇ ਘਰ ਦੇ ਬਾਹਰ ਪਿੰਡ ਦੇ ਲੋਕ ਜਿਹੜੇ ਨੇ ਉਹ ਇਹੀ ਅਰਦਾਸ ਕਰ ਰਹੇ ਨੇ ਕਿ ਜਲਦ ਤੋਂ ਜਲਦ ਠੀਕ ਹੋਣ। ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਵਾਈ ਜਾ ਰਹੀ ਹੈ, ਪਰ ਪਿੰਡ ਦੇ ਵਿੱਚ ਜਿਹੜਾ ਸੰਨਾਟਾ ਛਾਇਆ ਹੋਇਆ, ਲੋਕਾਂ ਦੇ ਮਨ ਦੇ ਵਿੱਚ ਇੱਕੋ ਹੀ ਦੁੱਖ ਹੈ ਕਿ ਰਾਜਵੀਰ ਜਿਹੜਾ ਉਸ ਦਾ ਐਕਸੀਡੈਂਟ ਹੋਇਆ।
ਭਿਆਨਕ ਜਿਹੜੀ ਹੈ ਸੱਟਾਂ ਵੀ ਲੱਗੀਆਂ ਨੇ, ਤਾਂ ਜਲਦ ਤੋਂ ਜਲਦ ਤੰਦਰੁਸਤੀ ਹੋਵੇ, ਕਿਉਂਕਿ ਪਹਿਲਾਂ ਰਾਤ ਤੱਕ ਇਹੀ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਰਾਜਵੀਰ ਜਿਹੜਾ ਹੈ ਉਹ ਕਾਫੀ ਜ਼ਿਆਦਾ ਸੀਰੀਅਸ ਹੈ, ਪਰ ਜਿਸ ਤੋਂ ਬਾਅਦ ਉਸ ਨੂੰ ਵੈਂਟੀਲੇਟਰ ਤਾਂ ਤਾਂ ਹੈ ਪਰ ਆਈ ਸੀ ਯੂ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਵੱਖ-ਵੱਖ ਲੋਕ ਜਿਹੜੇ ਪਿੰਡ ਦੇ ਉਹਨਾਂ ਨੂੰ ਚਾਹੁਣ ਵਾਲੇ, ਸਰਪੰਚ ਸਾਹਿਬ ਤੇ ਹੋਰ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰ ਵੀ ਜਿਹੜੇ ਨੇ ਉਹ ਹਸਪੀਟਲ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਦਾ ਹਾਲ ਚਾਲ ਜਾਣਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ Rajvir Jawanda ਦੇ ਪਿਤਾ ਜੀ, ਜਿਨ੍ਹਾਂ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ, ਮਾਤਾ ਜੀ ਨੇ ਘਰ ਦੇ ਵਿੱਚ, ਦਾਦੀ ਜੀ ਨੇ ਤੇ ਇੱਕ ਭੈਣ ਹੈ ਉਹਨਾਂ ਦੇ ਜੋ ਅਮਰੀਕਾ ਦੇ ਵਿੱਚ ਨੇ। ਦੱਸਿਆ ਜਾ ਰਿਹਾ ਕਿ ਉਹ ਵੀ ਰਾਜਵੀਰ ਬਾਰੇ ਜਦੋਂ ਪਤਾ ਚੱਲਿਆ ਤਾਂ ਵਾਪਸੀ ਆ ਗਏ ਨੇ। ਤਾਂ ਇੱਕ ਜਿਹੜਾ ਘਰ ਦੇ ਵਿੱਚ ਦੋ ਬੱਚੇ ਨੇ, ਜੋ ਕਿ ਇੱਕ ਅੱਠ ਸਾਲ ਦੀ ਬੇਟੀ ਹੈ ਤੇ ਛੇ ਸਾਲ ਦਾ ਬੇਟਾ ਦੱਸਿਆ ਜਾ ਰਿਹਾ, ਉਹ ਵੀ ਹੁਣ ਆਪਣੇ ਪਿਤਾ ਦੇ ਕੋਲ ਨੇ ਤੇ ਇਹੀ ਅਰਦਾਸ ਕੀਤੀ ਜਾ ਰਹੀ ਹੈ ਕਿ Rajvir Jawanda ਜਿਹੜੇ ਨੇ ਉਹ ਜਲਦ ਤੋਂ ਜਲਦ ਠੀਕ ਹੋਣ। ਤਾਂ ਤੁਸੀਂ ਵੀ ਅਰਦਾਸ ਕਰੋ। ਮੋਹਾਲੀ ਦੇ ਵਿੱਚ ਰਹਿੰਦੇ ਸੀ ਡੇਢ ਸਾਲ ਤੋਂ ਪਹਿਲਾਂ, ਇਸ ਘਰ ਦੇ ਵਿੱਚ ਉਹਨਾਂ ਨੇ ਬਚਪਨ ਬਿਤਾਇਆ। ਪਿੰਡ ਵਾਸੀਆਂ ਨੇ ਦੱਸਿਆ ਕਿ ਕਿਵੇਂ ਨਿਮਰਤਾ ਦੇ ਨਾਲ ਗੱਲਬਾਤ ਕਰਨੀ। ਜਦੋਂ ਇੱਕ ਕਲਾਕਾਰ ਪਿੰਡ ਦੇ ਵਿੱਚ ਆਉਂਦਾ ਤਾਂ ਲੋਕ ਜਿਹੜੇ ਨੇ ਦੇਖਦੇ ਨੇ ਕਿ ਇੱਕ ਕਲਾਕਾਰ ਆਇਆ, ਪਰ ਉਹ ਕਹਿੰਦੇ ਕਿ ਇੱਥੇ ਇੱਦਾਂ ਦਾ ਕੁਝ ਨਹੀਂ ਸੀ। ਰਾਜਵੀਰ ਜਦੋਂ ਵੀ ਆਉਂਦਾ ਸੀ ਤਾਂ ਬੜੇ ਹੀ ਸਹਿਜ ਸੁਭਾਅ ਦੇ ਨਾਲ ਲੋਕਾਂ ਦੇ ਨਾਲ ਮਿਲਦਾ ਸੀ। ਕਦੇ ਇਹ ਮਹਿਸੂਸ ਹੀ ਨਹੀਂ ਹੋਇਆ ਕਿ ਉਹ ਇੰਨਾ ਵੱਡਾ ਕਲਾਕਾਰ ਬਣ ਚੁੱਕਿਆ ਹੋਇਆ, ਆਪਣੇ ਬੱਚਿਆਂ ਵਰਗਾ ਹੀ ਲੱਗਦਾ ਸੀ, ਉਵੇਂ ਹੀ ਵੱਡਿਆਂ ਨੂੰ ਮਿਲਣਾ। ਤੇ ਉਹਨਾਂ ਦਾ ਕਹਿਣਾ ਹੈ ਕਿ ਰਾਜਵੀਰ ਜੋ ਕਿ ਗਰੀਬਾਂ ਦੀ ਮਦਦ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਣਾ ਹੱਥ ਅੱਗੇ ਵਧਾਉਂਦਾ ਸੀ। ਤਾਂ ਇੱਕ ਗੱਲ ਬੜੀ ਉਹਨਾਂ ਨੇ ਵਧੀਆ ਆਖੀ ਕਿ ਰਾਜਵੀਰ ਦੇ ਵਿੱਚ ਇੱਕ ਖਾਸੀਅਤ ਹੈ ਕਿ ਉਹ ਜਿਹੜਾ ਵੀ ਕੋਈ ਦਾਨ ਕਰਦਾ ਜਾਂ ਫਿਰ ਕਿਸੇ ਗਰੀਬ ਦੀ ਮਦਦ ਕਰਦਾ ਸੀ ਤਾਂ ਉਹ ਇਹ ਕਹਿੰਦਾ ਸੀ ਕਿ ਮੇਰਾ ਨਾਮ ਨਹੀਂ ਆਉਣਾ ਚਾਹੀਦਾ, ਜੋ ਵੀ ਮੈਂ ਕਰਦਾ ਵਾਂ ਉਸ ਦਾ ਨਾਮ ਨਾ ਆਵੇ, ਇਸ ਨੂੰ ਗੁਪਤ ਰੱਖਿਆ ਜਾਵੇ। ਤਾਂ ਉਹਦੇ ਵੱਲੋਂ ਜਿਹੜਾ ਹੈ ਲਗਾਤਾਰ ਲੋਕਾਂ ਦੀ ਮਦਦ ਵੀ ਕੀਤੀ ਜਾਂਦੀ ਹੈ ਤੇ ਲੋਕ ਹੁਣ ਇਹੀ ਅਰਦਾਸ ਕਰ ਰਹੇ ਨੇ ਕਿ Rajvir Jawanda ਜਿਹੜਾ ਜਲਦ ਤੋਂ ਜਲਦ ਠੀਕ ਹੋਵੇ ਤੇ ਆਪਣੇ ਘਰ ਦੇ ਵਿੱਚ ਪਰਤੇ। ਤੁਸੀਂ ਵੀ ਅਰਦਾਸ ਕਰੋ ਤਾਂ ਕਿ Rajvir Jawanda ਜਿਹੜਾ ਘਰ ਦੇ ਵਿੱਚ ਆ ਜਾਵੇ ਵਾਪਸ, ਜਿਹੜਾ ਤੁਹਾਨੂੰ ਆਪਣੇ ਵੱਖ-ਵੱਖ ਗੀਤਾਂ ਰਾਹੀਂ ਖੁਸ਼ੀਆਂ ਦੇਵੇ। ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.